ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠਿ ਮਹਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖਿ ਨਿਹਾਰੀ ਜੀਉ। ਰਹਾਉ। ਮਰਤ ਪਇਆਲ ਅਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖੁ ਮੁਰਾਰੀ ਜੀਉ। ਜਨਮ ਮਰਨ ਕੋ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰੂ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰਿ ਮਨਿ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਬਖਸ਼ਿਸ਼ ਬਣੀ ਹੈ, ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਤਿਗੁਰੂ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ੇ ਹਨ, ਜਿਸ ਦੇ ਵਿੱਚ ਅੱਜ ਦੇ ਅੰਮ੍ਰਿਤ ਵੇਲੇ ਦੇ ਜੀਵਨ ਸ਼ੈਲੀ ਨੂੰ ਚਲਾਉਣ ਵਾਸਤੇ ਅੱਜ ਦੇ ਜੀਵਨ ਜਾਂਚ ਰੂਪੀ ਹੁਕਮ ਸੋਰਠ ਰਾਗ ਦੇ ਵਿੱਚ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਹਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 597 ਤੋਂ ਲੈ ਕੇ 598 ਤੱਕ ਸੁਭਾਏਮਾਨ ਹਨ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਸੋਰਠ ਰਾਗ ਦੇ ਵਿੱਚ। ਸਭ ਤੋਂ ਪਹਿਲਾਂ ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਪ੍ਰਾਰੰਭ ਕਰਦੇ ਹਾਂ। ਰਹਾਉ ਦੀਆਂ ਪੰਕਤੀਆਂ ਵਿੱਚ ਗੁਰੂ ਜੀ ਕਹਿ ਰਹੇ ਨੇ, ਘਟ ਘਟ ਰਵ ਰਹਿਆ ਬਨਵਾਰੀ। ਘਟ ਦੇ ਅਰਥ ਹੈ ਹਿਰਦਾ, ਰਵ ਦਾ ਅਰਥ ਹੈ ਵਿਆਪਕ ਹੋ ਰਿਹਾ ਹੈ, ਬਨਵਾਰੀ ਪਰਮਾਤਮਾ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਹਰੇਕ ਸਰੀਰ ਦੇ ਵਿੱਚ ਹੀ ਵਿਆਪਕ ਹੈ। ਇਸ ਸ਼ਬਦ ਵਿੱਚ ਤੁਹਾਨੂੰ ਪਰਮਾਤਮਾ ਦੇ ਬੇਅੰਤ ਨਾਮ ਨਜ਼ਰ ਆਉਣਗੇ, ਜਿਵੇਂ ਬਨਵਾਰੀ, ਮੁਰਾਰੀ। ਸਤਿਗੁਰੂ ਜੀ ਨੇ ਇਹ ਸ਼ਬਦ ਪਰਿਆਇਵਾਚੀ ਰੂਪ ਦੇ ਵਿੱਚ ਵਰਤੇ ਹਨ ਕਿ ਇੱਕ ਹੀ ਨਾਮ ਦੇ ਕਈ ਨਾਮ ਸਤਿਗੁਰੂ ਜੀ ਨੇ ਵਰਤੇ ਨੇ ਪ੍ਰਮਾਤਮਾ ਦੇ ਵਾਸਤੇ। ਮੁੱਖ ਵਿਸ਼ਾ ਪ੍ਰਮਾਤਮਾ ਹੈ, ਇਸ ਆਤਮਾ ਦਾ ਪਰਮ ਆਤਮਾ ਦੇ ਨਾਲ ਸੁਮੇਲ ਹੋਣ ਦੀ ਬਾਤ ਹੈ। ਸਤਿਗੁਰੂ ਜੀ ਕਹਿੰਦੇ ਨੇ ਹਰ ਇੱਕ ਹਿਰਦੇ ਘਰ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਵਸ ਰਿਹਾ ਹੈ। ਜਲ ਥਲ ਮਹੀਅਲ ਗੁਪਤੋ ਵਰਤੈ। ਮਹੀਅਲ ਦਾ ਅਰਥ ਹੈ ਧਰਤੀ ਦੇ ਤਲ ਉੱਤੇ, ਪੁਲਾੜ ਦੇ ਵਿੱਚ, ਆਕਾਸ਼ ਦੇ ਵਿੱਚ ਦੇਖ ਨਿਹਾਰੀ, ਦੇਖ ਨਿਹਾਰ ਚੰਗੀ ਤਰ੍ਹਾਂ ਵੇਖ ਰਿਹਾ ਹੈ। ਕਹਿੰਦੇ ਉਹ ਪਰਿਪੂਰਨ ਪਰਮਾਤਮਾ ਪਾਣੀ ਦੇ ਵਿੱਚ, ਧਰਤੀ ਦੇ ਵਿੱਚ, ਜਲ ਥਲ ਮਹੀਅਲ, ਉੱਪਰ ਆਕਾਸ਼ ਵਿੱਚ ਹਰ ਥਾਂ ਮੌਜੂਦ ਹੈ, ਪਰ ਲੁਕਿਆ ਹੋਇਆ ਹੈ। ਹਰ ਦੀਜੈ ਨਾਮ ਪਿਆਰੀ ਜੀਉ। ਸਤਿਗੁਰੂ ਗੁਰਦੇਵ ਜੀ ਕਹਿੰਦੇ ਨੇ ਗੁਪਤ ਰੂਪ ਦੇ ਵਿੱਚ ਵਰਤ ਰਿਹਾ ਹੈ, ਜਲ ਥਲ ਮਹੀਅਲ ਗੁਪਤੋ ਵਰਤੈ। ਪਰ ਜਿਸ ਨੂੰ ਤੂੰ ਲੱਭਣਾ ਚਾਹੁੰਦਾ ਹੈ ਨਾ, ਜਿਸ ਪਰਮਾਤਮਾ ਪਰਿਪੂਰਨ ਨੂੰ ਵੇਖਣਾ ਚਾਹੁੰਦਾ ਹੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ, ਵੇਖ ਸਕਦਾ ਹੈ ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੀ ਸ਼ਬਦ ਦੀ ਖੋਜ ਕੀਤਿਆਂ, ਸ਼ਬਦ ਦੀ ਵਿਚਾਰ ਕੀਤਿਆਂ ਤੂੰ ਐਸੇ ਸੱਚੇ ਨਿਰੰਕਾਰ ਪ੍ਰਭੂ ਪਰਮਾਤਮਾ ਨੂੰ ਵੇਖ ਸਕਦਾ ਹੈ। ਪਰ ਤੇਰੇ ਕੋਲ ਅੱਖਾਂ ਗੁਰੂ ਸ਼ਬਦ ਦੀਆਂ ਚਾਹੀਦੀਆਂ ਨੇ। ਸ਼ਬਦ ਗੁਰੂ ਦੀ ਵਿਚਾਰ, ਸ਼ਬਦ ਗੁਰੂ ਦੀ ਸੋਝੀ ਸਮਝ, ਸ਼ਬਦ ਗੁਰੂ ਦਾ ਗਿਆਨ ਤੈਨੂੰ ਸੱਚੇ ਨਿਰੰਕਾਰ ਪ੍ਰਭੂ ਪਰਮਾਤਮਾ ਦੇ ਨਾਲ ਮਿਲਾ ਸਕਦਾ ਹੈ। ਇਹ ਰਹਾਉ ਦੀਆਂ ਪੰਕਤੀਆਂ ਹਨ। ਤੇ ਜਦੋਂ ਇਹ ਸਮਝ ਪੈ ਗਈ ਗੁਰੂ ਸ਼ਬਦ ਦੇ ਰਾਹੀਂ ਕਿ ਉਹ ਪਰਮਾਤਮਾ ਵਾਹਿਗੁਰੂ ਘਟ ਘਟ ਦੇ ਵਿੱਚ ਹਰ ਜਗ੍ਹਾ ਵਸਿਆ ਪਿਆ ਹੈ, ਹਰ ਜਗ੍ਹਾ ਰਮਿਆ ਹੈ, ਹਰ ਜਗ੍ਹਾ ਹੀ ਉਹ ਪਰਮਾਤਮਾ ਦੇਖ ਰਿਹਾ ਹੈ ਸਾਰੀ ਕਾਇਨਾਤ ਨੂੰ। ਕੋਈ ਵੀ ਐਸਾ ਜ਼ਰਰਾ ਨਹੀਂ, ਕੋਈ ਵੀ ਐਸਾ ਕੋਨਾ ਨਹੀਂ ਜਿੱਥੇ ਰੱਬ ਨਾ ਹੋਵੇ। ਤੇ ਕਹਿੰਦੇ ਫਿਰ ਅਵਸਥਾ ਮਨ ਦੀ ਕੀ ਬਣ ਜਾਂਦੀ ਹੈ? ਸਤਿਗੁਰੂ ਜੀ ਪਹਿਲੇ ਬੰਦ ਵਿੱਚ ਕਿਰਪਾ ਕਰਦੇ ਹਨ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਤੂੰ ਦਾ ਅਰਥ ਹੈ ਤੂੰ, ਸੰਬੋਧਨ ਹੈ ਪ੍ਰਭ, ਹੇ ਪ੍ਰਭੂ, ਦਾਨ, ਨੰਨੇ ਨੂੰ ਸਿਹਾਰੀ ਹੋਣ ਕਰਕੇ ਅਰਥ ਬਣਨਗੇ ਦਾਨ ਦੇਣ ਵਿੱਚ, ਮਤ ਪੂਰਾ, ਮਤ ਦਾ ਪੂਰਾ, ਕਦੇ ਨਹੀਂ ਖੁੰਝਣ ਵਾਲਾ, ਥਾਰੇ ਤੇਰੇ ਭਿਖਾਰੀ ਮੰਗਤੇ। ਉਹ ਪਰਿਪੂਰਨ ਪਰਮਾਤਮਾ ਆਪਣੇ ਮਤੇ ਵਿੱਚ ਪੂਰਾ ਹੈ, ਉਹ ਕਦੀ ਵੀ ਨਹੀਂ ਖੁੰਝਿਆ ਅੱਜ ਤੱਕ ਕਿਸੇ ਨੂੰ ਉਹਨੇ ਦਾਨ ਨਾ ਦਿੱਤਾ ਹੋਵੇ। ਹਰ ਇੱਕ ਜੀਵ ਨੂੰ ਧਰਤੀ ਤੇ ਪੈਦਾ ਕਰਦਾ ਹੈ, ਉਹਦੇ ਰਿਜ਼ਕ ਦਾ ਪ੍ਰਬੰਧ, ਉਹਦੇ ਰਹਿਣ ਦਾ ਪ੍ਰਬੰਧ, ਉਹਦੇ ਖਾਣ ਦਾ ਪ੍ਰਬੰਧ, ਸਭ ਕੁਝ ਪਰਿਪੂਰਨ ਪਰਮਾਤਮਾ ਨਾਲ ਕਰਕੇ ਭੇਜਦਾ ਹੈ। ਇਸੇ ਕਰਕੇ ਮਾਤਾ ਪਿਤਾ ਬਚਪਨ ਤੋਂ ਦਿੱਤੇ ਹਨ।
ਸਤਿਗੁਰੂ ਜੀ ਕਹਿੰਦੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਇਹ ਸਾਰੀਆਂ ਚੀਜ਼ਾਂ, ਇਹ ਦਾਤਾਂ ਪ੍ਰਮਾਤਮਾ ਨੇ ਆਪ ਦਿੱਤੀਆਂ ਨੇ, ਪਰ ਉਹ ਐਸਾ ਕਰਨ ਵਿੱਚ ਕਦੀ ਅੱਜ ਤੱਕ ਨਹੀਂ ਖੁੰਝਿਆ ਕਿ ਉਹ ਇੱਕ ਦਿਨ ਸੌਂ ਗਿਆ ਹੋਵੇ ਤੇ ਲੋਕਾਂ ਨੂੰ ਰਿਜ਼ਕ ਨਾ ਮਿਲਿਆ ਹੋਵੇ। ਉਹ ਨਿਰੰਤਰ ਆਪਣੀ ਕੰਮ ਕਰ ਰਿਹਾ, ਉਹ ਵੀ ਕਿਰਤ ਕਰ ਰਿਹਾ। ਪ੍ਰਮਾਤਮਾ ਵਿਹਲਾ ਨਹੀਂ ਬੈਠਾ, ਉਹ ਵੀ ਕੰਮ ਕਰਦਾ ਹੈ, ਉਹ ਵੀ ਆਪਣੀ ਡਿਊਟੀ ਨਿਭਾ ਰਿਹਾ ਹੈ, ਜੀਵਾਂ ਨੂੰ ਰਿਜ਼ਕ ਦੇ ਰਿਹਾ ਹੈ। ਹੇ ਪ੍ਰਭੂ ਜੀ, ਤੂੰ ਸਾਨੂੰ ਸਭ ਪਦਾਰਥ ਦੇਣ ਵਾਲਾ ਹੈ, ਦਾਤਾਂ ਦੇਣ ਵਿੱਚ ਤੂੰ ਕਦੇ ਖੁੰਝਦਾ ਨਹੀਂ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੇ ਮੈਂ ਕੀ ਹਾਂ ਤੇਰੇ ਦਰ ਦਾ? ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਹਮ ਥਾਰੇ ਭੇਖਾਰੀ ਜੀਉ। ਅਸੀਂ ਤੇਰੇ ਦਰ ਤੇ ਮੰਗਣ ਵਾਲੇ ਹਾਂ। ਕੀ ਕਰੀਏ, ਤੇਰੇ ਬਿਨਾਂ ਹੋਰ ਕੋਈ ਟਿਕਾਣਾ ਨਹੀਂ ਜਿੱਥੇ ਜਾ ਕੇ ਅਸੀਂ ਆਪਣਾ ਹੱਥ ਫੈਲਾਈਏ, ਕਿਉਂਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਤੂੰ ਹੀ ਸਭ ਕੁਝ ਕਰਨ ਕਰਾਉਣ ਵਾਲਾ ਹੈ, ਦਾਤਾ ਹੈ, ਦਾਤਾਰ ਹੈ। ਫਿਰ ਤੇਰੇ ਬਿਨਾਂ ਕਿਸੇ ਹੋਰ ਕੋ ਜਾ ਕੇ ਮੰਗਣਾ ਮੌਤ ਹੈ। ਇਸੇ ਕਰਕੇ ਤੇਰੇ ਦਰ ਨੂੰ ਛੱਡ ਕੇ ਕਿਤੇ ਹੋਰ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਤੂੰ ਹੀ ਮੇਰਾ ਦਾਤਾ ਹੈ, ਮੈਂ ਤੇਰੇ ਦਰ ਦਾ ਭਿਖਾਰੀ ਹਾਂ, ਮੰਗਤਾ ਹਾਂ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਮੰਗੋ ਦਾ ਅਰਥ ਹੈ ਮੈਂ ਮੰਗਾਂ, ਥਿਰ ਸਦਾ ਟਿਕੇ ਰਹਿਣ ਵਾਲਾ, ਨਾ ਰਹਾਈ ਨਾ ਰਹੇ, ਨਹੀਂ ਰਹਿੰਦਾ। ਹਰ ਹੇ ਹਰੀ ਪਿਆਰੀ, ਮੈਂ ਪਿਆਰ ਕਰਾਂ। ਪਰ ਜਦੋਂ ਮੈਂ ਇਸ ਸੰਸਾਰ ਦੇ ਵਿੱਚ ਨਿਗਾਹ ਮਾਰਦਾ ਹਾਂ ਤੇ ਇੰਜ ਲੱਗਦਾ ਹੈ ਜੋ ਕੁਝ ਮੈਂ ਮੰਗ ਰਿਹਾ ਉਹ ਸਦੀਵੀ ਰਹਿਣ ਵਾਲਾ ਨਹੀਂ ਹੈ। ਮੈਂ ਤੇਤੋਂ ਕਿਹੜੀ ਸ਼ੈ ਮੰਗਾਂ, ਕਿਹੜੀ ਚੀਜ਼ ਮੰਗਾਂ, ਉਹ ਚੀਜ਼ ਸਦਾ ਟਿਕੀ ਰਹਿਣ ਵਾਲੀ ਹੋਵੇ। ਹੇ ਹਰੀ, ਤੇ ਜਦੋਂ ਮੈਂ ਇਹ ਨਿਗਾਹ ਮਾਰੀ ਨਾ, ਇਹ ਖੋਜ ਕੀਤੀ ਗੁਰੂ ਸ਼ਬਦ ਦੇ ਰਾਹੀਂ, ਤੇ ਮੈਨੂੰ ਜਿਹੜੀ ਗੱਲ ਸਮਝ ਪਈ ਹੈ ਕਿ ਕਿਹੜੀ ਚੀਜ਼ ਹੈ ਜੋ ਸਦੀਵੀ ਰਹਿਣ ਵਾਲੀ ਹੈ, ਜੋ ਮੇਰੇ ਨਾਲ ਨਿਭੇਗੀ, ਮੇਰੇ ਅੰਗ ਸੰਗ ਰਹੇਗੀ, ਉਹ ਕੀ ਹੈ? ਹਰ ਦੀਜੈ ਨਾਮ ਪਿਆਰੀ ਜੀਉ। ਮੈਨੂੰ ਕੇਵਲ ਆਪਣਾ ਨਾਮ ਦੇ।
ਆਪਣੇ ਹੁਕਮ ਤੇ ਆਪਣੀ ਰਜ਼ਾ ਤੇ ਭਾਣੇ ਵਿੱਚ ਰਹਿਣ ਦੀ ਤਾਕਤ ਦੇ, ਤਾਂ ਜੋ ਮੈਂ ਤੇਰੇ ਨਾਮ ਨੂੰ ਪਿਆਰ ਕਰ ਸਕਾਂ, ਤੇਰੀ ਅਮੋਲਕ ਨਾਮ ਰੂਪੀ ਦਾਤ ਨੂੰ ਜੀਵਨ ਵਿੱਚ ਵਸਾ ਸਕਾਂ, ਤੇਰੇ ਇਸ ਹੁਕਮ ਰਜ਼ਾ ਤੇ ਭਾਣੇ ਦੇ ਵਿੱਚ ਟਿਕ ਸਕਾਂ, ਆਪਣੀ ਮਨ ਮਰਜ਼ੀ, ਆਪਣੀ ਸਿਆਣਪ, ਆਪਣੀ ਚਤੁਰਾਈ ਛੱਡ ਸਕਾਂ। ਇਹੀ ਮੰਗ ਮੈਨੂੰ ਤੇਰੇ ਕੋਲੋਂ ਮੰਗਣ ਨੂੰ ਜੀ ਕਰਦਾ ਹੈ। ਬਾਕੀ ਸਭ ਕੁਝ ਜੋ ਕੁਝ ਵੇਖ ਰਿਹਾ, ਇਹ ਕੋਈ ਵੀ ਚੀਜ਼ ਸਥਿਰ ਨਹੀਂ ਹੈ। ਇਹ ਦਾਤਾਂ, ਇਹ ਪਦਾਰਥ ਸਭ ਟਿਕਣ ਵਾਲੇ ਨਹੀਂ ਹਨ, ਇਹ ਬਿਨਾਸ਼ੀ ਹਨ। ਅਬਿਨਾਸ਼ੀ ਜੀਅਨ ਕੋ ਦਾਤਾ, ਕੇਵਲ ਇੱਕ ਹੀ ਤੂੰ ਅਬਿਨਾਸ਼ੀ ਹੈ, ਤੇ ਕਿਰਪਾ ਕਰ ਮੈਨੂੰ ਫਿਰ ਆਪਣੇ ਚਰਨਾਂ ਵਿੱਚ ਬਿਠਾ। ਮੈਂ ਇਹੀ ਮੰਗਦਾ ਹਾਂ ਤੇਰੇ ਕੋਲੋਂ ਭਿਖਾਰੀ ਤੇ ਮੰਗਤਾ ਬਣ ਕੇ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼, ਹੁਕਮ ਦੀ ਦਾਤ ਬਖਸ਼, ਤਾਂ ਕਿ ਮੈਂ ਤੇਰੇ ਨਾਮ ਦੇ ਵਿੱਚ, ਤੇਰੇ ਹੁਕਮ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ ਟਿਕ ਸਕਾਂ। ਘਟ ਘਟ ਰਵ ਰਹਿਆ ਬਨਵਾਰੀ, ਉਹ ਪਰਿਪੂਰਨ ਪ੍ਰਮਾਤਮਾ ਹਰ ਜਗ੍ਹਾ ਵਸ ਰਿਹਾ ਹੈ, ਹਰ ਜਗ੍ਹਾ ਵੇਖ, ਹਰ ਜਗ੍ਹਾ ਟਿਕਿਆ ਹੈ, ਹਰ ਹਿਰਦੇ ਦੇ ਵਿੱਚ ਉਹਦਾ ਵਾਸਾ ਹੈ। ਜਲ ਥਲ ਮਹੀਅਲ, ਜਲ ਦੇ ਵਿੱਚ, ਥਲ ਦੇ ਵਿੱਚ, ਧਰਤੀ ਦੇ ਵਿੱਚ, ਮਹੀਅਲ ਪੁਲਾੜ ਦੇ ਵਿੱਚ, ਗੁਪਤੋ ਵਰਤੈ, ਗੁਪਤ ਰੂਪ ਦੇ ਵਿੱਚ ਵਰਤ ਰਿਹਾ ਹੈ। ਗੁਰ ਸ਼ਬਦੀ ਦੇਖ ਨਿਹਾਰੀ ਜੀਉ, ਮੈਨੂੰ ਗੁਰੂ ਸ਼ਬਦ ਦੀ ਸੋਝੀ ਬਖਸ਼, ਸਮਝ ਬਖਸ਼, ਜਿਸ ਦੇ ਰਾਹੀਂ ਐਸੇ ਸੱਚੇ ਪਰਿਪੂਰਨ ਪ੍ਰਮਾਤਮਾ ਨਾਲ ਮੇਰਾ ਮਿਲਾਪ ਹੋ ਜਾਵੇ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਨੇ। ਮਰਤ ਪਿਆਲ ਆਕਾਸ਼ ਦਿਖਾਇਓ, ਕਮਾਲ ਹੈ ਪਾਤਸ਼ਾਹ ਜੀ ਦੀ। ਮਰਤ ਮਾਤ ਲੋਕ, ਇਹ ਧਰਤੀ ਜਿੱਥੇ ਆਪਾਂ ਰਹਿ ਰਹੇ ਹਾਂ, ਮਾਤ ਲੋਕ ਕਿਉਂ ਹੈ? ਕਿਉਂਕਿ ਇੱਥੇ ਹਰ ਮਨੁੱਖ ਜਿਹਨੇ ਜਨਮ ਲਿਆ ਹੈ ਉਹਨੇ ਮਰਨਾ ਹੈ। ਪਿਆਲ, ਪਿਆਲ ਦਾ ਅਰਥ ਹੈ ਪਾਤਾਲ। ਗੁਰ, ਰਾਰੇ ਨੂੰ ਸਿਹਾਰੀ ਹੋਣ ਕਰਕੇ ਅਰਥ ਬਣਨਗੇ ਗੁਰੂ ਨੇ, ਸਤਿਗੁਰ, ਸਤਿਗੁਰ ਨੇ। ਤੋ ਸਾਹਿਬ ਜੀ ਕਹਿੰਦੇ ਨੇ ਗੁਰੂ ਜੀ ਨੇ, ਸਤਿਗੁਰੂ ਨੇ ਕਿਰਪਾ ਕੀਤੀ ਹੈ ਤੇ ਜੀਵ ਨੂੰ ਪ੍ਰਭੂ ਦੀ ਹੋਂਦ ਧਰਤੀ, ਆਕਾਸ਼ ਤੇ ਪਤਾਲ ਵਿੱਚ ਵਿਖਾ ਦਿੱਤੀ ਹੈ। ਜਦੋਂ ਸ਼ਬਦ ਗੁਰੂ ਦੀ ਵਿਚਾਰ ਕਰਨ ਲੱਗਾ ਹਾਂ, ਸ਼ਬਦ ਗੁਰੂ ਦੀ ਸੋਝੀ ਪੈਣ ਲੱਗੀ ਹੈ, ਸ਼ਬਦ ਗੁਰੂ ਦੀ ਸਮਝ ਦੇ ਨਾਲ ਮਰਤ ਪਿਆਲ ਆਕਾਸ਼ ਦਿਖਾਇਓ। ਸਤਿਗੁਰ ਨੇ ਕਿਰਪਾ ਕੀਤੀ ਹੈ, ਜੀਵ ਨੂੰ ਪ੍ਰਭੂ ਦੀ ਹੋਂਦ ਧਰਤੀ, ਆਕਾਸ਼ ਤੇ ਪਤਾਲ ਵਿੱਚ ਵਿਖਾ ਦਿੱਤੀ ਹੈ। ਗੁਰ ਸਤਿਗੁਰ ਕਿਰਪਾ ਧਾਰੀ ਜੀਓ, ਇਹ ਕਿਰਪਾ ਵਰਤਾਈ ਹੈ ਮੇਰੇ ਪੂਰੇ ਸਤਿਗੁਰ ਨੇ ਕਿ ਮੇਰੀਆਂ ਅੱਖਾਂ ਖੋਲ ਦਿੱਤੀਆਂ ਹਨ, ਅਗਿਆਨਤਾ ਦੀਆਂ ਪੱਟੀਆਂ ਅੱਖਾਂ ਤੋਂ ਲਾਹ ਦਿੱਤੀਆਂ ਹਨ ਤੇ ਸਮਝ ਤੇ ਸੋਝੀ ਪੈ ਗਈ ਹੈ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ।
ਉਹ ਪਰਮਾਤਮਾ ਜੋਨਾਂ ਵਿੱਚ ਨਹੀਂ ਆਉਣ ਵਾਲਾ, ਉਹ ਅਜੋਨੀ ਹੈ, ਹੈ ਵੀ ਹੁਣ ਵੀ ਮੌਜੂਦ ਹੈ, ਹੋਣੀ ਹੈ ਵੀ ਹੋਣੀ ਘਟ ਭੀਤਰ ਦੇਖ ਮੁਰਾਰੀ ਜੀਉ। ਹੋਣੀ ਦਾ ਅਰਥ ਹੈ ਅਗਾਂਹ ਵੀ ਉਹ ਮੌਜੂਦ ਰਹੇਗਾ। ਉਹ ਪਰਮਾਤਮਾ ਜੋਨਾਂ ਵਿੱਚ ਨਹੀਂ ਆਉਂਦਾ, ਹੁਣ ਵੀ ਮੌਜੂਦ ਹੈ, ਅਗਾਂਹ ਨੂੰ ਵੀ ਮੌਜੂਦ ਰਹੇਗਾ। ਉਸ ਪ੍ਰਭੂ ਨੂੰ ਤੂੰ ਆਪਣੇ ਹਿਰਦੇ ਵਿੱਚ ਵਸਾ, ਉਸ ਵਾਹਿਗੁਰੂ ਪ੍ਰਭੂ ਨੂੰ ਆਪਣੇ ਹਿਰਦੇ ਘਰ ਦੇ ਵਿੱਚ ਵੇਖ। ਸਤਿਗੁਰੂ ਜੀ ਅਗਲੀਆਂ ਪੰਕਤੀਆਂ 'ਚ ਕਿਰਪਾ ਕਰਦੇ ਨੇ। ਜਨਮ ਮਰਨ ਕੋ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਬਪੜੋ ਦਾ ਅਰਥ ਹੈ ਵਿਚਾਰਾ। ਇਨ ਇਸ ਜਗਤ ਨੇ ਦੂਜੇ ਮੋਹ ਦੇ ਵਿੱਚ ਫਸ ਕੇ, ਸਭ ਕਹਿੰਦੇ ਇਹ ਭਾਗਹੀਣ ਜਗਤ ਜਨਮ ਮਰਨ ਦੇ ਗੇੜ ਦੇ ਵਿੱਚ ਬੈਠਾ ਹੈ। ਜੀਵ ਜੰਮਦੇ ਨੇ, ਮਰਦੇ ਹਨ। ਕਿਉਂ? ਕਿਉਂਕਿ ਇਨ ਬਿਦ ਇਨ ਦੂਜੈ ਭਗਤ ਵਿਸਾਰੀ ਜੀਉ। ਇਹਨਾਂ ਨੇ ਸੰਸਾਰਿਕ ਮੋਹ ਮਾਇਆ ਦੇ ਬੰਧਨਾਂ ਵਿੱਚ ਪੈ ਕੇ ਪ੍ਰਮਾਤਮਾ ਦੀ ਭਗਤੀ ਨੂੰ ਵਿਸਾਰ ਦਿੱਤਾ ਹੈ। ਮਾਇਆ ਪਿਆਰੀ ਲੱਗਣ ਲੱਗ ਪਈ ਹੈ, ਨਿਰੰਕਾਰ ਬੇਗਾਨਾ ਲੱਗਣ ਲੱਗ ਪਿਆ ਹੈ। ਇਸੇ ਕਰਕੇ ਜਨਮ ਮਰਨ ਦੇ ਇਸ ਗੇੜ ਦੇ ਵਿੱਚ ਇਹ ਸਾਰਾ ਜਗਤ ਫਸਿਆ ਪਿਆ ਹੈ। ਜੀਵ ਜੰਮ ਰਹੇ ਨੇ, ਮਰ ਰਹੇ ਨੇ, ਕਿਉਂਕਿ ਇਹ ਸੰਸਾਰਿਕ ਮੋਹ ਮਾਇਆ ਦੇ ਬੰਧਨਾਂ ਦੇ ਵਿੱਚ ਇਹ ਜੀਵ ਨੇ ਆਪਣੇ ਆਪ ਨੂੰ ਫਸਾਇਆ ਹੋਇਆ ਹੈ। ਪਰਮਾਤਮਾ ਦੇ ਨਾਲ ਨਹੀਂ ਇਹ ਸਾਂਝ ਪਾਉਂਦਾ, ਮਾਇਆ ਦੇ ਨਾਲ ਇਸਨੇ ਆਪਣੀ ਜ਼ਿੰਦਗੀ ਜੋੜੀ ਹੋਈ ਹੈ। ਸਤਿਗੁਰੂ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਜੇ ਸਤਿਗੁਰੂ ਮਿਲ ਪਏ ਤਾਂ ਗੁਰੂ ਦੇ ਉਪਦੇਸ਼ ਤੇ ਤੁਰਿਆਂ ਪ੍ਰਭੂ ਦੀ ਭਗਤੀ ਪ੍ਰਾਪਤੀ ਹੁੰਦੀ ਹੈ। ਪਰ ਮਾਇਆ ਦੇ ਵਿਹੜੇ ਜੀਵ ਭਗਤੀ ਤੋਂ ਖੁੰਝ ਕੇ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦੇ ਹਨ। ਸਤਿਗੁਰੂ ਦੀ ਕਿਰਪਾ ਬਣ ਜਾਵੇ, ਗੁਰੂ ਦੀ ਮੱਤ ਦੀ ਸੋਝੀ ਤੇ ਸਮਝ ਪੈ ਜਾਂਦੀ ਹੈ ਤੇ ਫਿਰ ਪ੍ਰਭੂ ਦੀ ਭਗਤੀ ਕਰਨ ਨੂੰ ਇਹ ਮਨ ਕਰਦਾ ਹੈ। ਤੇ ਪ੍ਰਭੂ ਦੀ ਭਗਤੀ ਮਨੁੱਖ ਦੇ ਜੀਵਨ ਨੂੰ ਨਿਰੰਕਾਰ ਪ੍ਰਭੂ ਦੇ ਘਰ ਵਿੱਚ ਪ੍ਰਵਾਨ ਕਰ ਦਿੰਦੀ ਹੈ। ਤੇ ਜਿਹੜੇ ਮੇਰੇ ਵਰਗੇ ਸਾਕਤ ਵਿਕਾਰਾਂ ਦੇ ਵਿੱਚ ਡੁੱਬੇ ਰਹਿੰਦੇ ਹਨ, ਉਹ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਜਾਂਦੇ ਹਨ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਸਤਿਗੁਰ ਸੰਬੋਧਨ ਹੈ, ਹੇ ਸਤਿਗੁਰ। ਤੋੜ ਦਾ ਅਰਥ ਹੈ ਤੋੜ ਕੇ, ਬੰਧਨ ਦਾ ਅਰਥ ਹੈ ਬੰਧਨ ਵਿਕਾਰਾਂ ਦੇ, ਨਿਰਾਰੇ ਨਿਰਾਲੇ ਨਿਰਲੇਪ, ਬਹੁੜ ਦਾ ਅਰਥ ਹੈ ਮੁੜ, ਮਝਾਰੀ ਦਾ ਅਰਥ ਹੈ ਵਿੱਚ।
ਤੋ ਸਾਹਿਬ ਕਹਿੰਦੇ ਸਤਿਗੁਰੂ ਬੰਧਨ ਤੋੜ ਨਿਰਾਰੇ, ਜਿਨ੍ਹਾਂ ਨੂੰ ਸਤਿਗੁਰੂ ਮਾਇਆ ਦੇ ਬੰਧਨ ਤੋੜ ਕੇ ਮਾਇਆ ਤੋਂ ਨਿਰਲੇਪ ਕਰ ਦਿੰਦਾ ਹੈ। ਸਤਿਗੁਰੂ ਬੰਧਨ ਤੋੜ ਨਿਰਾਰੇ। ਐਸੇ ਜੀਵ ਜਿਹੜੇ ਭਗਤੀ ਵਿੱਚ ਜੁੜਦੇ ਹਨ, ਪ੍ਰਭੂ ਦੇ ਚਰਨਾਂ ਵਿੱਚ ਤੁਰਦੇ ਹਨ, ਸਤਿਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਹਨ ਤੇ ਸਤਿਗੁਰੂ ਦੇ ਸ਼ਬਦ ਦੀ ਵਿਚਾਰ ਕੀਤਿਆਂ ਸੱਚਾ ਗੁਰੂ ਸ਼ਬਦ ਗਿਆਨ ਬਖਸ਼ਦਾ ਹੈ ਤੇ ਮਾਇਆ ਦੇ ਬੰਧਨਾਂ ਤੋਂ ਤੋੜ ਦਿੰਦਾ ਹੈ, ਜੀਵ ਦੇ ਮਾਇਆ ਤੋਂ ਨਿਰਲੇਪ ਕਰ ਦਿੰਦਾ ਹੈ। ਫਿਰ ਐਸੇ ਜਨਮ ਐਸੇ ਜੀਵ ਫਿਰ ਬਹੁੜ ਨਾ ਗਰਭ ਮਝਾਰੀ ਜੀਉ। ਉਹ ਜੰਮਣ ਮਰਨ ਦੇ ਗਰਭ ਜੋਨ ਵਿੱਚ ਨਹੀਂ ਪੈਂਦੇ, ਉਹ ਆਵਾਗਮਨ ਦੇ ਚੱਕਰਾਂ ਤੋਂ ਮੁਕਤ ਹੋ ਜਾਂਦੇ ਹਨ। ਭਾਵ ਉਹ ਆਪਣੇ ਬਾਰ-ਬਾਰ ਜੰਮਦੇ ਮਰਦੇ ਇਸ ਸੰਸਾਰ ਦੇ ਗੇੜੇ 'ਚ ਨਹੀਂ ਪੈਂਦੇ, ਉਹ ਮੁਕਤ ਹੋ ਜਾਂਦੇ ਹਨ, ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਹਨ, ਉਹਨਾਂ ਦਾ ਆਇਆ ਸਫਲ ਹੋ ਜਾਂਦਾ ਹੈ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਆਖਰੀਆਂ ਪੰਕਤੀਆਂ ਨੇ। ਸਭ ਕਹਿੰਦੇ ਹੇ ਨਾਨਕ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਗਿਆਨ ਦਾ ਰਤਨ ਚਮਕ ਪੈਂਦਾ ਹੈ, ਉਹਨਾਂ ਦੇ ਮਨ ਵਿੱਚ ਹੀ ਹਰੀ ਨਿਰੰਕਾਰ ਆਪ ਆ ਵਸਦਾ ਹੈ, ਉਹਨਾਂ ਦਾ ਆਇਆ ਸਫਲ ਹੋ ਜਾਂਦਾ ਹੈ, ਉਹ ਵੱਡੇ ਪਰਿਵਾਰ ਵਾਲੇ ਬਣ ਜਾਂਦੇ ਹਨ। ਪਰਮਾਤਮਾ ਦੀ ਕਿਰਪਾ ਤੇ ਪਰਮਾਤਮਾ ਦੀ ਰਹਿਮਤ ਵਿੱਚ ਜੀਵਨ ਜਿਉਂਦਿਆਂ ਹੋਇਆਂ ਸੱਚੇ ਵਾਹਿਗੁਰੂ ਦੇ ਘਰ ਵਿੱਚ ਪ੍ਰਵਾਨ ਹੋ ਜਾਂਦੇ ਹਨ। ਉਹਨਾਂ ਦਾ ਆਇਆ ਸਫਲ ਹੈ, ਉਹਨਾਂ ਦਾ ਖਾਧਾ ਪੀਤਾ ਸਭ ਸਫਲ ਹੋ ਜਾਂਦਾ ਹੈ ਜੋ ਸਤਿਗੁਰੂ ਦੇ ਨਾਲ ਆਪਣੀ ਸਾਂਝ ਪਾ ਲੈਂਦੇ ਹਨ। ਸੋ ਅੱਜ ਦੇ ਅੰਮ੍ਰਿਤਮਈ ਬਚਨਾਂ ਵਿੱਚ ਸੋਰਠ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਪਰਮਾਤਮਾ ਦੇ ਨਾਲ ਇੱਕਮਿਕ ਹੋਣ ਦੀ ਗੱਲ ਮਨੁੱਖਤਾ ਨੂੰ ਸਮਝਾਈ ਹੈ। ਅੱਜ ਐਤਵਾਰ ਨੇ, ਸੰਡੇ ਦੇ ਦੀਵਾਨ ਗੁਰੂ ਦਰਬਾਰ ਵਿੱਚ ਸੱਜਣਗੇ, ਜ਼ਰੂਰ ਹੁਮ ਹੁਮਾ ਕੇ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।